ਤੇ ਮੱਝਾਂ ਨੂੰ ਪਾਣੀ ਧਾਣੀ ਪਿਆ ਤਾ ਸ਼ਾਮ ਵਾਲਾ, ਓਕੇ ਆ ਕੰਮ ਆਪਣਾ। ਪਾਣੀ ਪਿਆ ਕੇ ਥੋੜ੍ਹੇ ਥੋੜ੍ਹੇ ਕੱਖ ਹੋਰ ਸਿੱਟ ਤੇ, ਪਹਿਲਾਂ ਪਾਤੇ ਸੀ ਜਾਣਗੀਆਂ। ਤੇ ਧਾਰਾਂ ਧੂਰਾਂ ਦਾ ਨਿਬੇੜਤਾ ਕੰਮ, ਦੁੱਧ ਪਾ ਆਏ ਆਪਾਂ ਹੋਟਲ 'ਤੇ। ਤੇ ਬਾਕੀ ਹੁਣ ਆਪਾਂ ਚੱਲੇ ਹਾਂ ਖੇਤ। ਖੇਤ ਜਿੰਮੀ ਨੂੰ ਰੋਟੀਆਂ ਪਾ ਆਵਾਂਗੇ ਤੇ ਨਾਲੇ ਉਹਨੂੰ ਲਾ ਕੇ ਆਵਾਂਗੇ ਫਾਰਮ 'ਚ। ਤੇ ਦੋ ਦਿਨ ਖੁੱਲ੍ਹਾ ਛੱਡਤਾ ਸੀ, ਦੁਬਾਰੇ ਫੇਰ ਫੱਕਾਂ 'ਚ ਵੜਨ ਲੱਗ ਗਿਆ ਜਿੰਮੀ ਆਪਣਾ, ਤਾਂ ਕਰਕੇ ਉਹਨੂੰ ਫੇਰ ਹੁਣ ਲਾ ਕੇ ਆਵਾਂਗੇ ਫਾਰਮ 'ਚ। ਤੇ ਮੱਛਰ ਤੋਂ ਪਾਉਣ ਲੱਗ ਗਏ ਬਾਈ ਆਪਾਂ ਧੂਈਆਂ, ਧੂਈ ਪਾ ਦਿੰਦੇ ਆਂਗੇ। ਤੇ ਮੱਛਰਦਾਨੀਆਂ ਲਾਈਆਂ ਨਹੀਂ, ਉਹਦੇ ਨਾਲ ਹੁੰਮਸ ਹੀ ਜ਼ਿਆਦਾ ਬਣ ਜਾਂਦੀ ਹੈ ਮੱਛਰਦਾਨੀਆਂ ਨਾਲ। ਤੇ ਤੂੜੀ ਫਾਲਤੂ ਹੈਗੀ ਆ ਆਪਣੇ ਗਲੀ ਹੋਈ, ਦੋ ਟਰਾਲੀਆਂ ਵਾਂਗੂ ਬਾਹਰ ਪਈ ਆ ਇੱਧਰ ਬਾਹਰਲੀ ਸਾਈਡ, ਉਹ ਭਰ ਲਿਆਉਣੇ ਤੇ ਪਾ ਦਿੰਦੇ ਆ। ਬਸ ਆਹੀ ਆ ਵੀ ਸਾਢੇ ਕੁ ਅੱਠ ਵਜੇ ਤੱਕ, ਨੌ ਵਜੇ ਤੱਕ ਹੁੰਦਾ ਜ਼ਿਆਦੇ, ਤੇ ਫਿਰ ਸਵੇਰੇ ਉੱਠਦਿਆਂ ਨੂੰ ਹੁੰਦਾ ਗਾ, ਉਦੋਂ ਧੂਈਆਂ ਲਾ ਦਿੰਦੇ ਆ। ਤੇ ਸਾਢੇ ਕੁ ਅੱਠ ਵਜੇ ਤਾਈਂ ਜ਼ਿਆਦੇ ਹੁੰਦਾ ਮੱਛਰ, ਇਹ ਤੋਂ ਬਾਅਦ ਨਹੀਂ ਹੁੰਦਾ। ਤੇ ਮੱਝਾਂ ਆਪਣੀਆਂ ਕੱਖ ਖਾਈ ਜਾਂਦੀਆਂ ਵਧੀਆ, ਪਾਣੀ ਪੂਣੀ ਪਿਆ ਤਾ। ਖੇਤ ਜਾ ਕੇ ਆਉਣਾ, ਖੇਤੋਂ ਆ ਕੇ ਫਿਰ ਆਪਾਂ ਸਾਰੀਆਂ ਮੱਝਾਂ ਨੂੰ ਸੌ ਸੌ ਗ੍ਰਾਮ ਸਰ੍ਹੋਂ ਦਾ ਤੇਲ ਦੇਵਾਂਗੇ ਆ ਕੇ। ਪਹਿਲਾਂ ਖੇਤ ਜਾ ਆਈਏ, ਜ਼ਿਆਦੇ ਮੀਂਹ ਨਾ ਆ ਜੇ, ਖੇਤ ਦਾ ਕੰਮ ਫਾਈਨਲ ਕਰ ਆਈਏ, ਜਿੰਮੀ ਨੂੰ ਲਾ ਆਈਏ ਅੰਦਰ। ਤੇ ਬਾਕੀ ਫੱਕ 'ਚ ਦੇਖ ਲਾਂਗੇ ਪਾਣੀ ਪੂਣੀ ਕਿੰਨਾ ਕੁ ਹੋਊ। ਤੇ ਕੱਖ ਆਪਾਂ ਢੱਕ ਤੇ ਵਿੱਚ ਹਰੇ ਤੇ ਤੂੜੀ ਰਲਾ ਕੇ। ਮੀਂਹ ਆ ਗਿਆ, ਜੇ ਮੀਂਹ ਹਟ ਗਿਆ ਤਾਂ ਆਪਾਂ ਇਹਨਾਂ ਨੂੰ ਫਰੋਲ ਕੇ ਧਰਾਂਗੇ, ਕਿਉਂਕਿ ਤੜਕੇ ਜਦੋਂ ਪਾਉਣੇ ਨਾ ਫਿਰ ਬਾਹਲੇ ਗਰਮ ਹੋਏ ਪਏ ਹੁੰਦੇ ਨੇਗੇ, ਤੇ ਨਹੀਂ ਫਿਰ ਤੜਕੇ ਸਦਿਆਂ ਫਰੋਲਣੇ ਪੈਣਗੇ। ਤੇ ਕਿਉਂਕਿ ਗਿੱਲੇ ਜਿਹੇ ਹੋ ਗਏ, ਹੋਰੂ ਜਿਹੇ ਹੋ ਜਾਂਦੇ, ਹੁੰਦਾ ਕੁਛ ਨਹੀਂ ਹੈਗਾ। ਤੇ ਚੱਲੇ ਹਾਂ ਆਪਾਂ ਖੇਤ। ਤੇ ਨੌਫੀ ਖੜੀ ਆ ਸਕੂਟਰੀ ਦੇ ਕੋਲੇ ਵੀ, ਇਹ ਜਾਣ ਨੂੰ ਤਿਆਰ ਹੀ ਰਹਿੰਦੀ ਆ। ਨੌਫੀ, ਓ ਨੌਫੀ, ਚੱਲਣਾ? ਚੜ੍ਹ ਜਾ ਫਿਰ ਸਕੂਟਰੀ 'ਤੇ, ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਆ ਜਾ, ਬਹਿ ਜਾ, ਬਹਿ ਜਾ ਇੱਥੇ, ਚੜ੍ਹ ਜਾ ਇੱਥੇ। ਚੱਲ ਫਿਰ ਚੱਲੀਏ। ਇਹ ਖੇਤ ਜਾਂਦੇ ਹਾਂ, ਖੇਤ ਜਾਂਦੇ ਹਾਂ, ਖੇਤ ਜਾਂਦੇ ਹਾਂ, ਖੇਤ। ਦੇਖੋ ਜੀ, ਇਹ ਜਵਾਕਾਂ ਵਾਂਗੂ ਲਾ ਕੇ ਜਾਣੀ ਪੈਂਦੀ ਹੈ। ਜਿੰਮੀ ਦੀਆਂ ਇਹ, ਜਿੰਮੀ ਦੀਆਂ, ਜਿੰਮੀ ਦੀਆਂ ਰੋਟੀਆਂ। ਨਾ ਤਾਂ ਨਹੀਂ ਆਣਾ, ਨਾ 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 ਨਾ, ਚੱਲ ਚੱਲ, ਉੱਤਰ ਉੱਤਰ ਥੱਲੇ, ਚੱਲ। ਚਲੋ ਜੀ, ਚਲੋ ਠੀਕ ਹੈ ਜੀ, ਮਿਲਦੇ ਹਾਂ ਖੇਤ ਜਾ ਕੇ ਆਪਾਂ ਫਿਰ। ਓਕੇ ਜੀ।
ਹਾਂਜੀ, ਨਰਮੇ ਕਿੱਧਰ ਕਿੱਧਰ ਵੇਚਦੇ ਨੇ ਜੀ, ਦੱਸਿਓ। ਤੇ ਸਾਡੇ ਰਾਹ ਤੇ ਇੱਧਰ ਕੱਲੀ ਇਹੀ ਟੇਲ ਆ ਬਸ, ਆਹੀ ਦੋ ਕਿੱਲੇ ਨਰਮੇ ਦੇ ਨੇ। ਨਰਮੇ ਹੁਣ ਉਹ ਹਟ ਗਏ ਜੀ, ਹੁਣ ਪੱਤੇ ਨਾ ਇਹ ਇਕੱਠੇ ਜਿਹੇ ਹੋਈ ਜਾਂਦੇ ਨੇ, ਇਕੱਠੇ ਜਿਹੇ। ਆ ਦੇਖੋ, ਜਿਵੇਂ ਤੇਲਾ ਹੁੰਦਾ ਹੈਗਾ। ਤੇ ਸਲਿਆ ਕੇ ਬਾਈ ਨੇ ਵੱਟਾਂ ਬਣਵਾਤੀਆਂ ਜਿੰਦਰੇ ਨਾਲ, ਪੱਤੇ ਇਕੱਠੇ ਜਿਹੇ ਹੋਈ ਜਾਂਦੇ ਆ। ਮੇਰਾ ਖਿਆਲ ਆ ਵੀ ਹੁਣ ਤਾਂ ਨਹੀਂ ਕੱਦ ਕਰਦਾ ਇਹ ਫਲ ਵੀ ਚੱਕ ਆ। ਦੂਸਰਾ ਵੀ ਆਈ ਆ। ਤੇ ਮੀਂਹ ਉਤਰਿਆ ਪੂਰਾ ਫੁੱਲ ਬਾਈ। ਚਲੋ ਜੀ, ਆਪਾਂ ਮਿਲਦੇ ਹਾਂ ਖੇਤ ਖੇਤ। ਜਿੰਮੀ ਜਿੰਮੀ ਆਪਣਾ ਫਿਰਦਾ ਬਾਹਰੇ ਹਜੇ, ਆਪਾਂ ਇਹਨੂੰ ਅੰਦਰ ਲਾਵਾਂਗੇ। ਰੋਟੀ ਖਾਣੀ ਆ? ਹੈਂ ਜਿੰਮੀ, ਇੱਧਰ ਜਾ ਕੇ ਇੱਧਰ ਦੇਖੀ, ਰੋਟੀ ਖਾਣੀ ਹੈ? ਰੋਟੀ ਆ ਪਈਆਂ, ਆ ਪਈਆਂ ਰੋਟੀਆਂ ਤੇਰੀਆਂ, ਇੱਥੇ ਚੱਕ ਲੇਗਾ? ਆ ਪਈਆਂ ਨਾ, ਆਪੀ ਪਾਉ ਮੈਂ, ਆ ਜਾ, ਖਾਣੀ ਨਹੀਂ। ਤੇ ਆਪਾਂ ਕਰਾਹ ਪਾ ਕੇ ਲਿਆਵਾਂਗੇ, ਟੋਆ ਖਿੱਚਾਂਗੇ ਹਜੇ, ਥੋੜਾ ਨੀਵਾਂ ਕਰਾਂਗੇ, ਵਧੀਆ ਗੱਲ ਬਣਾ ਦਾਂਗੇ ਇਹਦੀ। ਇਹਨੂੰ ਵਿੱਚ ਪਾਣੀ ਛੱਡ ਕੇ ਨਾ ਟੋਏ ਦੇ, ਤੇ ਇਹਨੂੰ ਆਪਾਂ ਲਾਤੜਾਂਗੇ ਟਰੈਕਟਰ ਨਾਲ, ਵੀ ਇਹਦੀ ਮਤਰਾਲ ਜੀ ਬਣਾ ਕੇ, ਜਿਵੇਂ ਪੋਚਾ ਫੇਰਿਆ ਹੁੰਦਾ ਥੱਲੇ ਐਂ ਜੰਮ ਜੇ ਜਾਊਗਾ। ਤੇ ਇਹ ਤੋਂ ਬਾਅਦ ਨਾ ਫਿਰ ਆਪਾਂ ਜਦੋਂ ਚਾਰ ਲਿਜਾਇਆ ਕਰਾਂਗੇ, ਉਦੋਂ ਇਹ ਤੋਂ ਬਾਅਦ ਇਹਦੇ ਥੱਲੇ ਮਾਂਜਾ ਵੱਜ ਜਾ ਕਰੂ ਵਧੀਆ, ਚਾਰ ਭਰ ਕੇ ਨਾ ਸੁੰਬਰਿਆ ਜਾਇਆ ਕਰੂਗਾ, ਪੱਕਾ ਹੋ ਜਾਊਗਾ। ਤੇ ਚੱਕ ਫਿਰ ਚੱਕ। ਤੇ ਆਪਣਾ ਜਿੰਮੀ ਐ ਰੋਟੀ ਚੱਕਦਾ ਨਹੀਂ, ਚਾਹੇ ਆਪਾਂ ਦੂਰ ਵਗ ਜਾਈਏ, ਜਿੰਨਾ ਟਾਈਮ ਇਹਨੂੰ ਆਪਾਂ ਪਾਉਂਦੇ ਨਹੀਂ ਰੋਟੀ ਖਾਂਦਾ ਨਹੀਂ ਐ। ਤੇ ਦੇਖੋ ਬਹਿ ਗਿਆ ਨਾ, ਜਦੋਂ ਆਪਾਂ ਇੱਥੋਂ ਚੱਕ ਕੇ ਇਹਨੂੰ ਪਾਵਾਂਗੇ ਤਾਂ ਖਾਊਗਾ, ਨਹੀਂ ਚਾਹੇ ਕਿੰਨਾ ਹੀ ਭੁੱਖਾ, ਚੀਜ਼ ਨਹੀਂ ਛੇੜੂਗਾ ਇਹ। ਇਹ ਸਾਡਾ ਗੁੱਡ ਬੱਚਾ। ਖਾਣੀ ਹੈ ਰੋਟੀ? ਹੈ ਭੁੱਖ ਲੱਗੀ ਆ? ਹੈ ਮੀਂਹ ਪੈਂਦਾ, ਫਾਰਮ 'ਚ ਵੜਨਾ? ਚੱਕ ਲੈ ਫਿਰ, ਚੱਕ ਲੈ, ਲੈ ਚੱਕ ਲੈ ਰੋਟੀ, ਆ ਜਾ, ਲੈ ਲੈ ਇੱਕ ਲੈ ਲੈ ਫਿਰ, ਆ ਜਾ। ਦੇਖੋ ਦੂਰ ਜਾ ਕੇ ਖਾਊਗਾ, ਦੇਖਦੇ ਆਪਾਂ ਕਿੱਥੇ ਜਾ ਕੇ ਖਾਊ। ਮੀਂਹ ਪਈ ਜਾਂਦਾ ਬਾਈ ਬੱਤ ਜੀ ਨਾ, ਕਿੱਧਰ ਜਾ ਕੇ ਖਾਊਗਾ? ਦੇਖੋ ਕਿੱਡੀ ਦੂਰ ਲਿਆ ਰੋਟੀ ਚੱਕ ਕੇ, ਖਾਊਗਾ ਕਿ ਲੁਕੋਊਗਾ, ਦੇਖਦੇ ਆਪਾਂ। ਦੇਖੋ ਕਿੱਡੀ ਦੂਰ ਲਿਆ ਰੋਟੀ, ਕਿੱਥੇ ਖਾਂਦਾ। ਐਨੀ ਦੂਰ ਲਿਆ ਰੋਟੀ, ਉੱਥੇ ਕੀ ਕਹਿੰਦਾ ਸੀ ਮੈਂ? ਹੈਂ?
ਉਹ ਜਿੰਮੀ। ਤੇ ਬਸ ਆਪਾਂ ਪੰਜ ਸੱਤ ਦਿਨਾਂ ਤਾਈਂ ਮੱਕੀ ਵੱਢ ਦਿਆਂਗੇ ਤੇ ਪੰਜ ਸੱਤ ਦਿਨ ਹੋਰ ਲੈ ਜੂ ਮੱਕੀ ਹਜੇ। ਵਿੱਚ ਛੱਲੀਆਂ ਪੱਕੀਆਂ ਵੀ ਪਈਆਂ, ਥੋੜ੍ਹੀਆਂ ਕੱਚੀਆਂ ਨੇ। ਪੰਜ ਕੁ ਦਿਨ ਲੰਘਾ ਦਿਆਂਗੇ, ਕੋਈ ਫਰਕ ਨਹੀਂ ਪੈਂਦਾ ਤੇ ਨਾ ਜੀਰੀ ਨੂੰ ਫਰਕ ਪਵੇ ਵੀ ਲੇਟ ਹੈ। ਮੱਕੀ ਆਪਣੀ ਕਾਇਮ ਹੈ, ਇੱਕ ਨੰਬਰ ਹੈ। ਤੇ ਬਾਕੀ ਹੈ ਜੀਰੀ ਲਾਉਣ ਦਾ ਵੀ ਬਹੁਤ ਸਮਾਂ ਪਿਆ ਗਾ, ਕੋਈ ਚੱਕਰ ਨਹੀਂ। ਇੱਕ ਰੋਟੀ ਲਿਆਇਆ ਸੀ, ਹੁਣ ਦੁਬਾਰੇ ਫੇਰ ਚੱਕਣ ਗਿਆ। ਐ ਆਪਣਾ ਜਿੰਮੀ। ਦੇਖੋ ਬੇਰੀ, ਬਹੁਤ ਵੱਡੀ ਬੇਰੀ ਹੈ ਇਹ। ਆਹ ਹੁਣ ਫਲ ਦੇ ਕੇ ਹਟੀ ਆ। ਆ ਚੁੱਬੜ ਦੇਖੋ ਜੀ, ਦੇਸੀ ਚੁੱਬੜ। ਆ ਦੇਖੋ ਲੱਗੇ ਪਏ ਨੇ, ਉਹ ਬੱਲਾਂ ਰੱਖੀਆਂ ਨੇ ਝੋਨਾ ਲਾਉਣ ਵੇਲੇ। ਆਹ ਦੇਖੋ ਕਿੰਨੇ ਲੱਗੇ ਪਏ ਨੇ ਦੇਸੀ ਚੁੱਬੜ ਜੀ, ਹੁਣ ਕਿਤੇ ਕਿਤੇ ਮਿਲਦੇ ਨੇ। ਆਹ ਦੇਖੋ ਭਰੀਆਂ ਪਈਆਂ ਬੇਲਾਂ ਦੇਖੋ ਜੀ, ਤੇ ਬਹੁਤ ਘੈਂਟ ਚਟਨੀ ਬਣਦੀ ਹੈ ਇਹਨਾਂ ਦੀ। ਤੇ ਆਹ ਦੇਸੀ ਕਰੇਲਿਆਂ ਦੀਆਂ ਬੱਲਾਂ, ਇਹ ਆਈ ਵਾਰ ਇੱਥੇ ਬੇਰੀ ਤੇ ਚੜ੍ਹ ਜਾਂਦੀਆਂ ਨੇ। ਕਰੇਲੇ ਦੇਸੀ ਆਈਆਂ ਪਈਆਂ ਇੱਥੇ ਚੜ੍ਹ ਜਾਂਦੀਆਂ। ਤੇ ਬੇਰੀ ਆਪਣੀ ਦੁਬਾਰਾ ਫੇਰ ਫਲ ਚੱਕੀ ਜਾਂਦੀ ਹੈ। ਬਹੁਤ ਬੇਰ ਸੀ। ਆਹ ਦੇਖੋ ਪੂਰੀ ਫੁੱਲ ਭਰ ਜਾਂਦੀ ਹੈ ਇਹ ਬੇਰਾਂ ਨਾਲ, ਬਹੁਤ ਬੇਰ ਲੱਗਦੇ ਨੇ। ਤੇ ਇੱਧਰ ਸੱਪ ਦੀ ਕੰਜ ਵੀ ਪਈ ਹੈ, ਸੱਪ ਬਾਬੇ ਦੀ। ਆਪਾਂ ਕਹਿੰਦੇ ਆ ਬਾਈ ਦੇਸੀ ਚਿੜੀਆਂ ਹੈ ਨਹੀਂ, ਦੇਸੀ ਚਿੜੀਆਂ ਘਰਾਂ 'ਚ ਥਾਂ ਹੈ ਨਹੀਂ, ਕੱਚੇ ਸੱਤਾਂ ਕੱਚੀਆਂ ਹੈ ਨਹੀਂ। ਤੇ ਇਸ ਟਾਈਮ ਤਾਂ ਨਹੀਂ ਇਹ ਤੇ ਹੁੰਦੀਆਂ, ਇਸ ਟਾਈਮ ਤਾਂ ਪਤਾ ਨਹੀਂ ਕਿੱਧਰ ਨੂੰ ਵਗ ਜਾਂਦੀਆਂ ਨੇ। ਤੇ ਸਵੇਰੇ ਵਾਧੂ ਹੁੰਦੀਆਂ ਬਾਈ ਦੇਸੀ ਚਿੜੀਆਂ ਇੱਥੇ ਬੇਰੀ ਤੇ। ਜਾਨਵਰ ਇਹ ਤੇ ਕੁੱਲ ਹੁੰਦਾ। ਇਹ ਤੋਂ ਬਾਅਦ ਜਿਉਂ ਜਿਉਂ ਹਨੇਰਾ ਹੋਊਗਾ ਤੇ ਉੱਲੂ ਆਉਣਗੇ, ਤੇ ਉੱਲੂ ਆ ਬਹਿ ਜਾਂਦੇ ਨੇਗੇ। ਤੇ ਕੁੱਲ ਜਾਨਵਰ ਦਾ ਇਹ ਤੇ ਆਲਣਾ ਹੋਊਗਾ। ਆਹ ਦੇਖੋ ਜਿਹੜਾ ਚਰੀਆਂ 'ਚ ਫਿਰਦਾ ਹੁੰਦਾ ਘੁੱਗੂ ਜਾਂ ਲਾਲ ਜਿਹਾ, ਉਹਦਾ ਆਲਣਾ ਗਾ।
ਤੇ ਇੱਧਰ ਕਾਟੋ ਹੋਰੀਆਂ ਦਾ ਉਹ ਦਿਸੀ ਜਾਂਦਾ ਸਾਹਮਣੇ ਜੇ। ਤੇ ਆਹ ਆਪਣਾ ਹਥਿਆਰ। ਆਹ ਸੱਤ ਤੋਂ ਬੇਰ ਆਪਾਂ ਹਜੇ ਵੀ ਨਹੀਂ ਲਾਹੇ, ਸੁੱਕੇ ਜੇ ਬੇਰ ਵਾਧੂ ਭਰੀ ਪਈ ਆ ਸੱਤ। ਵੈਸੇ ਖਾਣ ਵਾਲੇ ਤਾਂ ਹੈ ਨਹੀਂ, ਪਰ ਆਪਾਂ ਲਾਹੇ ਵੀ ਹੈ ਨਹੀਂ ਤੇ ਖਾਣ ਵਾਲੇ ਵੀ ਨਹੀਂ। ਚੱਕੀਆਂ ਨਹੀਂ ਰੋਟੀਆਂ ਨਾ, ਫੇਰ ਪਾਉਂ ਫੇਰ ਖਾਏਗਾ ਨਾ। ਇੰਨਾ ਸਿਆਣਾ ਜੀ ਆਪਣਾ ਜਿੰਮੀ ਇਹ। ਖੇਤ ਰਹਿੰਦਾ, ਘਰੇ ਨਹੀਂ ਰਹਿੰਦਾ ਵੀ ਸਾਰਾ ਦਿਨ ਹੀ ਆਪਾਂ ਇਹਨੂੰ ਉਹ ਕਰਦੇ ਹਾਂ। ਤੇ ਪਰ ਸਿਆਣਪ ਇਹ 'ਚ ਬੰਦਿਆਂ ਨੂੰ ਵੀ ਜ਼ਿਆਦਾ ਆ। ਆਹ ਦੇਖੋ, ਮੈਂ ਇੱਕ ਰੋਟੀ ਪਾਈ ਸੀ, ਇੱਥੋਂ ਚੱਕ ਕੇ ਲੈ ਗਿਆ, ਉੱਥੇ ਜਾ ਕੇ ਖਾ ਕੇ ਆਇਆ। ਹੁਣ ਆਪਾਂ ਇੱਕ ਫੇਰ ਦੇ ਦਿੰਦੇ ਹਾਂ ਇਹਨੂੰ। ਲਓ ਜੀ, ਖਾਓ ਜੀ। ਆਪਾਂ ਕਹਿੰਦੇ ਕੁੱਤਾ, ਸਿਆਣਪ ਵੀ ਹੋਣੀ ਜ਼ਰੂਰੀ ਆ। ਹੂੰ ਫੇਰ ਲੈ ਕੇ ਜਾਊ ਉੱਥੇ। ਇਹ ਐਂ ਸਮਝਦਾ ਵੀ ਮੈਂ ਤੁਹਾਡੇ ਕੋਲੇ ਬਹਿ ਕੇ ਰੋਟੀ ਖਾਂਦਾ ਨਹੀਂ। ਹੂੰ ਉੱਧਰ ਹੀ ਫੇਰ ਗਿਆ ਰੋਟੀ ਲੈ ਕੇ। ਹੁਣ ਫੇਰ ਆਊਗਾ, ਫੇਰ ਜੇ ਆਪਾਂ ਪਾਵਾਂਗੇ ਤਾਂ ਨਹੀਂ, ਇਹ ਰੋਟੀਆਂ ਇੱਥੇ ਹੀ ਪਈਆਂ ਰਹਿਣਗੀਆਂ। ਐਂ ਨਹੀਂ ਹੈਗਾ ਵੀ ਸਿੱਟ ਕੇ ਆਊ, ਤੁਹਾਨੂੰ ਦਿਖਾ ਦਿੰਦੇ ਹਾਂ, ਖਾਊਗਾ ਜ਼ਰੂਰ। ਉਹ ਦੇਖੋ ਉੱਥੇ ਹੀ ਖਾਈ ਜਾਂਦਾ ਹੈਗਾ। ਇਹ ਸਿਆਣਪ ਹੋਣੀ ਜੀ ਜ਼ਰੂਰੀ ਹੈ, ਨਹੀਂ ਤਾਂ ਫਿਰ ਦੂਜੇ ਤੱਕ ਤੀੜ ਹੀ ਹੁੰਦੇ ਨੇ। ਹੂੰ ਆਹ ਦੇਖੋ, ਉਹ ਖਾਈ ਜਾਂਦਾ ਰੋਟੀ। ਪਿਟਬੁੱਲ ਨਸਲ ਭੈੜੀ ਵੀ ਹੈ, ਭੈੜੀ ਆਪੇ ਆ ਜਦੋਂ ਆਪਾਂ ਬਈ ਖੋਲ੍ਹਣਾ ਬੰਨਣਾ ਨਹੀਂ, ਟਾਈਮ ਸਿਰ ਖਾਣਾ ਪਾਣੀ ਨਹੀਂ ਦੇਣਾ, ਤੇ ਕੁੱਤਾ ਫਿਰ ਕ੍ਰੋਧ 'ਚ ਹੀ ਰਹੂਗਾ ਤੇ ਕ੍ਰੋਧ ਹੀ ਦਿਖਾਊਗਾ ਆਪਾਂ ਨੂੰ, ਬੋਲ ਚਾਲ ਨਹੀਂ ਕਰਨੀ। ਹੂੰ ਬਹੁਤ ਫਰਕ ਪੈ ਜਾਂਦਾ ਬਈ। ਘਰੇ ਵੀ ਆਪਣੇ ਦੇਖ ਗੱਦੀ ਆ ਉਹ, ਉਹ ਵੀ ਬਹੁਤ ਸਿਆਣੀ ਹੈ, ਉਹ ਫੀਮੇਲ ਆ ਗਈ। ਤੇ ਆਹ ਮਗਰਿਆਈਆਂ ਬਈ ਬਹੁਤ ਹੋ ਗਈਆਂ ਆਪਣੇ ਖੇਤ, ਬਹੁਤ ਤੰਗ ਕਰਦੀਆਂ ਇਹ, ਜੀਰੀ ਵੱਢਦੀਆਂ ਨੇ, ਬਹੁਤ ਬੱਚੇ ਹੋ ਗਏ। ਇਹ ਬੇਰੀ ਦਾ ਕਰਕੇ ਹੋਏ ਨੇ, ਬਸ ਬੇਰੀ ਤੇ ਰਹਿੰਦੀਆਂ ਨੇ ਇਹ। ਤੇ ਲਿਫਾਫਾ ਬਈ ਤੂੜੀ ਤੇ ਮਹੀਨਾ ਵੀ ਨਹੀਂ ਕੱਟਿਆ। ਚਲੋ ਮੰਨਦੇ ਹਾਂ ਵੀ ਉਦੋਂ ਧੁੱਪ ਵੀ ਥੋੜ੍ਹੀ ਜਿਹੀ ਤੇਜ਼ ਹੁੰਦੀ ਆ, ਤੇ ਕੁਛ ਗਲਤੀਆਂ ਆਪਣੀਆਂ ਵੀ ਆ, ਮਿੱਟੀ ਨਹੀਂ ਪਾਈ, ਸਮਾਂ ਨਹੀਂ ਲੱਗਿਆ ਮਿੱਟੀ ਪਾਉਣ ਦਾ, ਤਾਂ ਕਰਕੇ ਬਸ।
ਬਾਜਰੇ ਦੀ ਆਪਣੀ ਹੈਗੀ ਦੂਜੀ ਵਾੜ, ਦੂਜੀ ਵਾੜ ਦਾ ਹੈਗਾ ਇਹ। ਜਿਵੇਂ ਪੌਂਡੀ ਹੁੰਦੀ ਆ ਨਾ ਬਈ, ਐਡੇ ਐਡੇ ਪੁਲੇ ਬਣ ਗਏ ਇਹਦੇ। ਦੇਖੋ ਜਿੰਮੀ ਆ ਆਉਂਦਾ ਭੱਜਿਆ, ਪਰ ਰੋਟੀ ਨਹੀਂ ਚੱਕੀ ਹੋਈ ਉੱਥੋਂ। ਜਾਵਾਂਗੇ ਤਾਂ ਰੋਟੀ ਖਾਊ। ਖਾਇਆ ਆ ਜਾ, ਹੋਰ ਪਾਵਾਂ ਫਿਰ, ਆ ਜਾ ਆ ਜਾ ਭੱਜਾ, ਮੈਂ ਘਰੇ ਜਾਣਾ ਫਿਰ, ਆ ਜਾ। ਆ ਜਾਓ ਆ ਜਾਓ ਆ ਜਾਓ ਆ ਜਾਓ। ਦੇਸੀ ਸਫੈਦਾ ਜੀ, ਦੇਸੀ, ਕੁੱਪੀਆਂ ਵਾਲਾ ਨਹੀਂ ਇਹ। ਦੇਖੋ ਜੜਾਂ ਤਾਂ ਹੀ ਇਹਦੇ ਹੁੰਦੇ ਟਾਹਣੀਆਂ, ਮੋਟਾ ਬਹੁਤ ਹੁੰਦਾ, ਕੱਦ ਨਹੀਂ ਕਰਦਾ ਇਹ। ਦੇਖੋ ਸਫੈਦੇ ਵਿੱਚ ਸੁੱਕ ਜੇ ਗਏ ਇਹ, ਪਤਾ ਨਹੀਂ ਕਾਹਦੇ ਕਾਰਨ ਸੁੱਕ ਗਏ, ਜਾਂ ਸਿਉਂਕ ਸੂੰਕ ਹੋ ਗਈ, ਕੀ ਹੋ ਗਿਆ। ਜਾਂ ਤੂਤ ਵੀ ਨਹੀਂ ਆਪਣਾ ਐਤਕੀ ਹਰਿਆ ਭਰਿਆ, ਇਹਦੇ ਵੀ ਪੱਤੇ ਥੋੜ੍ਹੇ ਜਿਹੇ ਹੋ ਗਏ ਨੇ, ਪਾਣੀ ਰਹਿੰਦਾ ਇੱਥੇ ਕੋਲੇ। ਤੇ ਆ ਜਾ ਜਿੰਮੀ ਓਏ। ਸ਼ਕਰਗੰਦੀਆਂ ਬਈ, ਸ਼ਕਰਗੰਦੀਆਂ ਦੀ ਬੇਲ ਹੈਗੀ ਆਪਣੇ। ਤੇ ਇਹ ਕਿਹੜੇ ਟਾਈਮ ਹੁੰਦੀਆਂ ਨੇ, ਕਿਹੜੇ ਟਾਈਮ ਥੱਲੇ ਧਰਤੀ 'ਚ ਬਣਦੀਆਂ ਨੇ, ਇਹ ਕਿੰਨੇ ਟਾਈਮ ਤੋਂ ਬਣਦੀਆਂ ਇਹ, ਇਹ ਨਹੀਂ ਕੁਛ ਪਤਾ ਲੱਗਿਆ। ਆਪਾਂ ਇੱਥੇ ਮਿੱਟੀ ਜਿਹੀ ਪਾਤੀ ਸੀ ਇਹਨਾਂ ਤੇ, ਇਹ ਵੀ ਹੁਣ ਵੱਢ ਕੇ ਨਾ ਆਪਾਂ ਸ਼ਕਰਗੰਦੀਆਂ ਦੀ ਬੇਲ ਉੱਥੋਂ ਭੜੀਂ ਚੱਕਾਂਗੇ, ਉੱਥੇ ਦੱਬਾਂਗੇ ਇਹ ਸਾਰੀ। ਤੇ ਇੱਕ ਵਾਰ ਆਪਾਂ ਕੱਢੀਆਂ ਨੇ ਉੱਧਰਲੀ ਭੜੀਂ 'ਚੋਂ ਆਪਾਂ ਕੱਢੀਆਂ ਸੀ ਇਹ ਛੇ ਕੁ ਮਹੀਨਿਆਂ ਬਾਅਦ ਇਹ ਲਾਤੀਆਂ ਸੀ। ਇਹ ਉਰੇ ਹੁਣ ਲਾਤੜੀਆਂ ਜਾਣਗੀਆਂ, ਇਹ ਪੱਕਾ ਹੀ ਪਤਾ ਵੀ ਲਾਤੜੀਆਂ ਹੀ ਜਾਣਗੀਆਂ। ਉਹ ਵਧੀਆ ਗਈਆਂ ਸੀ ਇੱਥੇ, ਇੱਥੇ ਤੇ ਇੱਕ ਬੇਲ ਦੱਬੀ ਹੋਈ ਹੈ ਇਹ। ਤੇ ਆਹ ਭੜੀਂ ਜਿਹੜੀ ਹੈ ਇਹ ਆਪਾਂ ਚੱਕ ਕੇ ਉੱਪਰ ਸਿੱਟਾਂਗੇ ਚਾਰ ਦੇ ਲਿਫਾਫੇ ਦੇ, ਉਸ ਤਾਂ ਇਹ ਥਾਂ ਨਿਕਲਿਆ ਹੋਊਗਾ। ਪਰ ਆਪਣਾ ਟੋਆ ਇੱਥੇ ਸੀ ਤਾਂ ਕਰਕੇ ਐਂ ਪਈ ਆ। ਤੇ ਚੂਹੇ ਬਹੁਤ ਪੈ ਜਾਂਦੇ ਨੇ, ਕੁਛ ਤੂੜੀ ਦਾ ਕਰਕੇ ਤੇ ਕੁਛ ਇਹ ਭੜੀਂ ਦਾ। ਇਹ ਆਪਾਂ ਚੱਕਾਂਗੇ ਸਾਰੀ। ਤੇ ਇੱਥੇ ਜਿਹੜਾ ਨਾਲ ਰਹਿ ਜੂ ਥੋੜ੍ਹੀ ਬਹੁਤੀ, ਉਹ ਦੱਬ ਦਿਆਂਗੇ ਬੇਲ ਆਪਾਂ ਸ਼ਕਰਗੰਦੀਆਂ ਦੀ। ਆਹ ਥੋੜ੍ਹਾ ਜਿਹਾ ਥਾਂ ਉੱਚਾ ਹੈਗਾ, ਇਹ ਚੱਕ ਲਾਂਗੇ, ਇੱਥੇ ਬਣਾ ਦਿਆਂਗੇ। ਹੋਰ ਥੋੜ੍ਹੀ ਲੰਮੀਆਂ ਹੋਰ ਕਰਨੀਆਂ ਪੈਣਗੀਆਂ ਆਪਣੀਆਂ। ਚਾਰ ਵਾਲਾ ਟੋਆ ਥੋੜ੍ਹਾ ਜਿਹਾ ਛੋਟਾ ਹੈਗਾ ਤੇ ਵਿੱਚੋਂ ਡੂੰਘਾ ਕਰ ਦਿਆਂਗੇ ਇਹਨੂੰ। ਆ ਜਾ ਆ ਜਾ ਆ ਜਾ ਆ ਜਾ ਭੱਜਿਆ। ਉਹ ਬੈਠੇ ਆ ਇਹਦੇ ਆੜੀ, ਇਕੱਠੇ ਰਹਿੰਦੇ ਨੇ ਇਹ।
ਆ ਜਾਓ। ਜਿੰਮੀ ਓਏ, ਆ ਜਾ, ਮੈਂ ਘਰੇ ਜਾਣਾ, ਆ ਜਾ, ਆ ਜਾ, ਰੋਟੀ ਪਾਵਾਂ ਜਿਹੜੀਆਂ ਰਹਿ ਗਈਆਂ, ਆ ਜਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾ, ਖਾ ਲਾ ਰੋਟੀ, ਆ ਜਾ, ਜਾਣਾ ਫਿਰ ਘਰੇ ਮੈਂ, ਆ ਜਾ ਭੱਜ। ਜਿੰਨੀ ਛਾਂ ਦਾ ਕਰਕੇ ਹੋ ਜਾਂਦੀ ਆ। ਆ ਜਾ ਭੱਜ, ਆ ਜਾ, ਆ ਜਾ, ਲੈ ਖਾ ਲਾ, ਲੈ ਸਾਰੀਆਂ ਲੈ ਜਾ। ਜਿੰਮੀ ਆ ਜਾ, ਫਾਰਮ 'ਚ ਹੀ ਆ ਜਾ, ਉੱਥੇ ਬਹਿ ਜੀ ਮੁੱਗੂ। ਜਿੰਮੀ ਲਾਤਾ ਆਪਾਂ ਅੰਦਰ, ਇੱਥੇ ਬਹਿ ਜੂ ਇਹ। ਹੁਣ ਪਾਣੀ ਰੱਖਤਾ ਤੇ ਪੱਕਾ ਲਾ ਤੜ ਦਿੰਦਾ ਬਹੁਤ ਜ਼ਿਆਦਾ, ਇਹ ਲਿਫਾਫੇ ਲਫੂਫੇ ਪਾੜ ਦਿੰਦਾ। ਪੰਜ ਸੱਤ ਦਿਨ ਹੋਰ ਇਹਨੂੰ ਕੈਦ ਰੱਖਾਂਗੇ। ਚਲੋ ਜੀ, ਆਪਾਂ ਚੱਲਦੇ ਹਾਂ ਘਰੇ। ਓਕੇ, ਧੰਨਵਾਦ ਜੀ। ਆੜਾ ਅਰੇ ਫਾਰਮ।